ਜਿਵੇਂ ਅਥਲੀਟ ਹੁੰਦੇ ਨੇ, ਨੌਜਵਾਨ ਉਮਰ ਦੇ ਵਿੱਚ ਹੁੰਦੇ ਨੇ, 20 ਤੋਂ 25 ਸਾਲ ਦੇ ਹੋ ਗਏ ਜਾਂ ਉਦੋਂ ਛੋਟੀ ਉਮਰ ਦੇ ਹੋ ਗਏ, ਉਹਨਾਂ ਤੇ ਤੁਹਾਡੇ ਵਿੱਚ, ਜਿਵੇਂ ਹੁਣ ਤੁਸੀਂ 42 ਸਾਲ ਦੇ ਹੋ, ਕੀ ਚੁਣੌਤੀ ਰਹਿੰਦੀ ਨੇ ਇਹਦੇ ਵਿੱਚ? ਗਰੀਬੀ ਹੈ, ਗੁਰਬਤ ਦਾ ਟਾਈਮ ਚੱਲ ਰਿਹਾ, ਤੁਹਾਡੇ ਘਰ ਨੂੰ ਤਰੇੜਾਂ ਵੀ ਆਈਆਂ ਹੋਈਆਂ ਨੇ, ਫਿਰ ਨਾਲ ਕੰਮ ਕੀ ਕਰਦੇ ਹੋ ਤੁਸੀਂ?
ਨਾਲ ਜੀ ਮੈਂ ਮਤਲਬ ਈ ਰਿਕਸ਼ਾ ਚਲਾਉਂਦਾ, ਈ ਰਿਕਸ਼ੇ ਦਾ ਕੰਮ ਕਰਦੇ ਹਾਂ। ਸਟੇਟ, ਨੈਸ਼ਨਲ, ਇੰਟਰਨੈਸ਼ਨਲ ਤੱਕ ਵੀ ਮਤਲਬ ਐਥਲੈਟਿਕਸ ਨੂੰ ਅਸੀਂ ਲੈ ਚੁੱਕੇ ਵੀ, ਮਤਲਬ ਮੈਂ ਗੋਲਡ ਲੈ ਕੇ ਆਇਆ, ਇੰਟਰਨੈਸ਼ਨਲ ਦੇ ਵਿੱਚ ਵੀ ਗਿਆ ਸੀਗਾ ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ। 1500 ਮੀਟਰ ਦੇ ਵਿੱਚ ਜਿਵੇਂ ਮੰਨ ਲਓ ਮੈਂ ਸਟੇਟ ਦੇ ਵਿੱਚੋਂ ਵੀ 15 ਤੋਂ 20 ਗੋਲਡ ਲੈ ਚੁੱਕਿਆ ਤੇ ਨੈਸ਼ਨਲ ਦੇ ਵਿੱਚੋਂ ਵੀ ਲੈ ਚੁੱਕਿਆ।
ਤੇ ਫਿਰ ਮੁਸ਼ਕਿਲ ਨਹੀਂ ਲੱਗਦਾ ਉਸ ਤੋਂ ਬਾਅਦ ਈ ਰਿਕਸ਼ਾ ਚਲਾਉਣਾ, ਪੂਰਾ ਦਿਨ ਖਪਣਾ, ਤੇ ਫਿਰ ਇੱਧਰ ਵੀ ਇਹ ਲੱਗਦਾ ਕਦੇ ਕਿ ਸੁਪਨੇ ਨੂੰ ਮਾਰ ਦਿਆ ਜਾਵੇ, ਵੀ ਮਾਰ ਦਿੱਤਾ ਜਾਵੇ ਤਾਂ ਕੋਈ ਲੋੜ ਨਹੀਂ ਕਿ ਸੁਪਨੇ ਦੀ?
ਜਨੂੰਨ ਜਿਹਾ ਬਣਿਆ ਹੋਇਆ ਵੀ ਏਸ਼ੀਆ ਦੇ ਵਿੱਚੋਂ ਤਾਂ ਗੋਲਡ ਸਟੇਟ ਦੇ ਲਈ ਲੈ ਕੇ ਹੀ ਆਉਣਾ ਵਾ, ਚਾਹੇ ਕਿਸੇ ਪਾਸਿਓਂ ਸਪੋਰਟ ਹੋਵੇ ਜਾਂ ਨਾ ਹੋਵੇ, ਬਸ ਇੱਕ ਦਿਮਾਗ ਦੇ ਵਿੱਚ ਮਤਲਬ ਖਿੱਚ ਜਿਹੀ ਬਣੀ ਹੋਈ ਹੈ।
Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਗੋਸਲ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵੈਟਰਨ ਅਥਲੀਟ ਹੈ, 42 ਸਾਲ ਦੀ ਉਮਰ ਹੈ ਤੇ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ, ਜਾਣਦੇ ਹਾਂ ਕਿ ਐਥਲੀਟ ਬਣਨ ਦਾ ਜਿਹੜਾ ਸੁਪਨਾ ਸੀ ਉਹ ਕਦੋਂ ਜਨਮਿਆ ਤੇ ਹੁਣ ਪ੍ਰੈਕਟੀਕਲ ਰੂਪ ਦੇ ਵਿੱਚ ਉਹ ਕਿੱਥੋਂ ਕੁ ਤੱਕ ਖੇਡ ਚੁੱਕੇ ਨੇ ਤੇ ਅੱਗੇ ਹੁਣ ਕਿਹੜੇ-ਕਿਹੜੇ ਉਹਨਾਂ ਦੇ ਸੁਪਨੇ ਨੇ। ਸਾਡੇ ਨਾਲ ਮੌਜੂਦ ਨੇ ਰਾਮ ਲਾਲ ਗੋਸਲ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਵੈਟਰਨ ਅਥਲੀਟ ਨੇ। ਰਾਮ ਲਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਬੇਅੰਤ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੀ ਬਹੁਤ।
ਜੀ ਧੰਨਵਾਦ। ਤੇ ਰਾਮ ਲਾਲ ਜੀ, ਇਹ ਸੁਪਨਾ ਕਿਵੇਂ ਬਣਿਆ ਕਿ ਵੀ ਮੈਨੂੰ ਐਥਲੀਟ ਬਣਨਾ ਚਾਹੀਦਾ ਤੁਹਾਨੂੰ?
ਸੁਪਨਾ ਤਾਂ ਇਦਾਂ ਹੀ, ਪਹਿਲਾਂ ਤਾਂ ਸਾਨੂੰ ਕਬੱਡੀ ਖੇਡਦੇ ਸੀ, ਕਬੱਡੀ ਦਾ ਸ਼ੌਂਕ ਸੀਗਾ ਤੇ ਪਿੰਡ ਉੱਚੀ ਰੱਬੋਂ ਟੂਰਨਾਮੈਂਟ ਹੋ ਰਿਹਾ ਸੀਗਾ, ਆਪਣੇ ਐਥਲੈਟਿਕਸ ਦਾ ਟੂਰਨਾਮੈਂਟ ਸੀਗਾ।
ਜੀ।
ਉੱਥੇ ਕੁਛ ਐਥਲੀਟ ਆਏ ਹੋਏ ਸੀਗੇ ਨਾਭੇ ਪਟਿਆਲੇ ਵੱਲ ਤੋਂ ਤੇ ਉਹਨਾਂ ਨੂੰ ਮੈਂ ਦੌੜਦੇ ਦੇਖ ਲਿਆ ਤੇ ਉਹ ਚਲੋ ਉੱਥੋਂ ਤੇ ਐਥਲੈਟਿਕਸ ਦਾ ਮਤਲਬ ਇੱਕ ਜਿਵੇਂ ਮੰਨ ਲਓ ਕੀੜਾ ਜਾਗ ਪਿਆ ਅੰਦਰ, ਹੈ ਨਾ।
ਜੀ। ਠੀਕ ਹੈ।
ਵੀ ਮੈਨੂੰ ਠੀਕ ਲੱਗਿਆ ਵੀ ਇਹ ਗੇਮ ਇਕੱਲੇ ਤੇ ਸੈਲਫ ਤੇ ਖੁਦ ਤੇ ਨਿਰਭਰ ਆ, ਵੀ ਹਾਂ ਇਹ ਮੈਂ ਕਰ ਸਕਦਾ ਵਾਂ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੋ ਗਿਆ ਤੇ ਦੌੜਨਾ ਸ਼ੁਰੂ ਕਰਤਾ ਪਿੰਡ ਦੇ ਵਿੱਚ ਆ ਕੇ।
ਠੀਕ ਹੈ। ਤੇ ਫਿਰ ਜਿਹੜੇ ਦੂਜੇ ਜਿਵੇਂ ਐਥਲੀਟ ਹੁੰਦੇ ਨੇ, ਨੌਜਵਾਨ ਉਮਰ ਦੇ ਵਿੱਚ ਹੁੰਦੇ ਨੇ, 20 ਤੋਂ 25 ਸਾਲ ਦੇ ਹੋ ਗਏ ਜਾਂ ਉਦੋਂ ਛੋਟੀ ਉਮਰ ਦੇ ਹੋ ਗਏ, ਉਹਨਾਂ ਤੇ ਤੁਹਾਡੇ ਵਿੱਚ, ਜਿਵੇਂ ਹੁਣ ਤੁਸੀਂ 42 ਸਾਲ ਦੇ ਹੋ, ਕੀ ਚੁਣੌਤੀ ਰਹਿੰਦੀ ਨੇ ਇਹਦੇ ਵਿੱਚ?
ਇਹਦੇ ਵਿੱਚ ਚੁਣੌਤੀਆਂ ਰਹਿੰਦੀਆਂ ਨੇ, ਚੁਣੌਤੀਆਂ ਤਾਂ ਵੈਸੇ ਜ਼ਿਆਦਾਤਰ ਸੇਮ ਹੀ ਰਹਿੰਦੀਆਂ ਨੇ। ਤੇ ਜਿਹੜੇ ਉਹ ਯੰਗ ਐਥਲੀਟ ਕਹਿ ਦਈਏ, ਜਿਵੇਂ ਮੰਨ ਲਓ ਹੈ ਨਾ ਆਪਾਂ ਕਹਿ ਦਈਏ ਸੀਨੀਅਰ ਐਥਲੀਟ ਨੇ ਜਿਹੜੇ, ਤੇ ਉਹਨਾਂ ਦੇ ਵਿੱਚ ਇਹ ਹੋ ਜਾਂਦਾ ਵਾ ਵੀ ਉਹਨਾਂ ਨੂੰ ਪਲੇਟਫਾਰਮ ਗਾਹਾਂ ਮਿਲ ਜਾਂਦਾ, ਜਿਵੇਂ ਮੰਨ ਲਓ ਸਰਕਾਰਾਂ ਉਹਨਾਂ ਵੱਲ ਵਧੀਆ ਧਿਆਨ ਦਿੰਦੀਆਂ ਨੇ ਅਤੇ ਉਹਨਾਂ ਲਈ ਵਧੀਆ ਕੋਚ ਮੁਹੱਈਆ ਹੁੰਦੇ ਨੇ ਅਤੇ ਉਹ ਵੀ ਕੁਛ ਲਈ ਹੁੰਦੇ ਨੇ, ਆਪਾਂ ਇਹ ਕਹਿ ਦਈਏ ਵੀ ਹਰ ਇੱਕ ਲਈ ਨਹੀਂ ਹੁੰਦੇ, ਕੁਛ ਲਈ ਹੈ ਨਾ।
ਹੂੰ ਕਿਉਂਕਿ ਇਹ ਫੈਕਟਰ ਤਾਂ ਕੰਮ ਕਰਦਾ ਨਾ ਕਿਤੇ ਨਾ ਕਿਤੇ। ਜਿਵੇਂ ਹੁਣ ਆਪਾਂ ਗੱਲ ਕਰੀਏ ਤਾਂ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਲਈ ਅਲੱਗ ਹੈ ਨਾ ਤਾਕਤ ਹੁੰਦੀ ਹੈ, ਤੇ ਤੁਹਾਡੀ ਹੁਣ ਏਜ 40 ਪਲੱਸ ਹੋ ਗਈ ਹੈ, 40 ਪਲੱਸ, ਤੇ ਫਿਰ ਉਹ ਕਿਤੇ ਨਾ ਕਿਤੇ ਕਮੀ ਮਹਿਸੂਸ ਹੁੰਦੀ ਹੋਊਗੀ, ਸਟੈਮਿਨਾ ਤਾਂ ਡਾਊਨ ਹੁੰਦਾ ਹੀ ਹੈ।
ਹਾਂਜੀ ਹਾਂਜੀ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜਦੋਂ ਮਤਲਬ ਮਾਸਟਰ ਅਥਲੀਟ ਆ ਜਾਂਦੇ ਨੇ 40 ਦੇ ਵਿੱਚ ਜਾ ਕੇ ਸਟੈਮਿਨਾ ਕੁਛ ਜਿਹੜੀ ਟਾਈਮਿੰਗ ਆ ਉਹ ਥੋੜ੍ਹੀ ਮੋਟੀ ਵਧਣ ਲੱਗ ਜਾਂਦੀ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਵਿਆਹ ਤੁਹਾਡਾ ਹੋਇਆ ਹੈ, ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਤਿੰਨ ਨੇ ਜੀ, ਦੋ ਬੇਟੇ ਨੇ, ਇੱਕ ਗੁੜੀਆ ਵਾ ਜੀ।
ਕਿੰਨੇ ਕਿੰਨੇ ਸਾਲ ਦੇ ਨੇ ਜੀ?
ਅਤੇ ਵੱਡਾ ਬੇਟਾ ਹੈਗਾ ਜੀ 12 ਸਾਲ ਦਾ ਅਤੇ ਦੂਜਾ ਹੈਗਾ 7 ਸਾਲ ਦਾ, ਗੁੜੀਆ ਹਾਲੇ 3 ਸਾਲ ਦੀ ਹੈ ਜੀ।
3 ਸਾਲ ਦੇ, ਠੀਕ ਹੈ। ਤੇ ਫਿਰ ਐਥਲੀਟ ਦਾ ਵੀ ਸੁਪਨਾ ਨਾਲ ਮਿੱਥਿਆ ਹੋਇਆ ਕਿ ਮੈਂ ਨਾਮ ਰੌਸ਼ਨ ਕਰਨਾ ਭਾਰਤ ਦਾ ਕਿਤੇ ਨਾ ਕਿਤੇ, ਤੇ ਇੱਕ ਪਾਸੇ ਫਿਰ ਮੈਂ ਤੁਹਾਡਾ ਘਰ ਵੀ ਦੇਖ ਰਿਹਾ ਸੀਗਾ, ਗਰੀਬੀ ਆ, ਗੁਰਬਤ ਦਾ ਟਾਈਮ ਚੱਲ ਰਿਹਾ, ਤੁਹਾਡੇ ਘਰ ਨੂੰ ਤਰੇੜਾਂ ਵੀ ਆਈ ਹੋਈਆਂ ਨੇ, ਫਿਰ ਨਾਲ ਕੰਮ ਕੀ ਕਰਦੇ ਹੋ ਤੁਸੀਂ?
ਨਾਲ ਜੀ ਮੈਂ ਮਤਲਬ ਈ ਰਿਕਸ਼ਾ ਚਲਾਉਂਦਾ, ਈ ਰਿਕਸ਼ੇ ਦਾ ਕੰਮ ਕਰਦੇ ਹਾਂ।
ਠੀਕ ਹੈ।
ਅਤੇ
ਈ ਰਿਕਸ਼ੇ ਤੋਂ ਪਹਿਲਾਂ ਫਿਰ ਕੀ ਕਰਦੇ ਸੀ?
ਈ ਰਿਕਸ਼ੇ ਤੋਂ ਪਹਿਲਾਂ ਸਾਡਾ ਕੰਮ ਸੀਗਾ ਲੋਡਿੰਗ ਅਨਲੋਡਿੰਗ ਦਾ ਕੰਮ ਕਰਦੇ ਸੀਗੇ, ਪੱਲੇਦਾਰੀ ਵੀ ਕਹਿ ਸਕਦੇ ਹਾਂ ਉਹਨੂੰ, ਉਹ ਕੰਮ ਕਰਦੇ ਸੀਗੇ।
ਪੱਲੇਦਾਰੀ।
ਉਹਦੇ ਵਿੱਚ ਫਿਰ ਇਹ ਹੁੰਦਾ ਸੀ ਜਦ ਕਈ ਵਾਰੀ ਕੰਪੀਟੀਸ਼ਨ ਲੜਨਾ ਹੁੰਦਾ ਸੀਗਾ ਨਾ, ਤਾਂ ਬਹੁਤ ਜ਼ਿਆਦਾ ਜਿਵੇਂ ਮੰਨ ਲਓ ਐਫਰਟ ਲੱਗ ਜਾਂਦੇ ਸੀ ਸਰੀਰ ਦੀ, ਕਿਉਂਕਿ ਉਹ ਕੰਮ ਵੀ ਕੁਛ ਸਾਡਾ ਜ਼ੋਰ ਦਾ ਸੀਗਾ। ਜਾ ਕੇ ਜਦ ਕੰਪੀਟੀਸ਼ਨ ਲੜਨਾ ਅਤੇ ਕੰਪੀਟੀਸ਼ਨ 'ਤੇ ਖਿਡਾਰੀ ਵੀ ਫਿਰ ਤੁਹਾਨੂੰ ਪਤਾ ਹੀ ਹੈ ਨਾ, ਜਦੋਂ ਬਰਾਬਰ ਦਾ ਖੜ੍ਹਾ ਹੁੰਦਾ ਵਾ ਹੈ ਨਾ, ਤਾਂ ਉਹਦੇ ਬਾਰੇ ਵਿੱਚ ਕਈ ਵਾਰੀ ਨਾ ਕੰਪੀਟੀਸ਼ਨ ਦੇ ਵਿੱਚ ਪਰਫੋਰਮੈਂਸ ਵਧੀਆ ਨਹੀਂ ਹੁੰਦੀ ਸੀ, ਇਸ ਕਰਕੇ ਫਿਰ ਮੈਂ ਉਹ ਕੰਮ ਨੂੰ ਮਤਲਬ ਛੱਡ ਹੀ ਦਿੱਤਾ ਸੀਗਾ ਜੀ।
ਹੂੰ ਹੂੰ ਠੀਕ ਹੈ। ਤੇ ਫਿਰ ਪੱਕੇ ਤੌਰ ਤੇ ਜਿਹੜਾ ਪੂਰਨ ਰੂਪ 'ਚ ਸਮਰਪਿਤ ਹੋਏ ਐਥਲੀਟ ਨੂੰ, ਇਹ ਫਿਰ ਤੁਸੀਂ ਕਦੋਂ ਤੋਂ ਸ਼ੁਰੂ ਕੀਤਾ ਜੀ ਇਹ?
ਇਹ ਮਤਲਬ ਹੈਗੇ ਤਾਂ ਜਦੋਂ ਅਸੀਂ ਜਿਵੇਂ ਮੰਨ ਲਓ ਸੀਨੀਅਰ 20 ਏਜ ਦੇ ਵਿੱਚ ਜਦ ਵੀ ਵਧੀਆ ਪੰਜਾਬ ਦੇ ਵਿੱਚ ਦੋ ਵਾਰੀ ਜਦ ਵੀ ਖੇਡ ਚੁੱਕੇ ਸੀਗੇ।
ਠੀਕ ਹੈ।
ਤਕਰੀਬਨ ਇਹ ਸ਼ਾਇਦ 2002 ਦੀ ਗੱਲ ਆ, ਜਦੋਂ ਲੁਧਿਆਣੇ ਦੇ ਸ੍ਰੀ ਓਮ ਰਾਓ ਸੀਗੇ ਖੇਡ ਮੰਤਰੀ, ਜਦੋਂ ਵੀ 1500 ਮੀਟਰ ਪੰਜਾਬ ਦੇ ਵਿੱਚੋਂ ਸਾਡੀ ਫਸਟ ਪੋਜੀਸ਼ਨ ਆ ਗਈ ਸੀਗੀ।
ਹੂੰ।
ਅਤੇ ਜਦੋਂ ਕਿਸੇ ਕਾਰਨ ਨਾ ਉੱਥੇ ਮਤਲਬ ਉਹ ਹੋ ਗਈ ਸੀਗੀ, ਮਿਸ ਹੋ ਗਈ ਸੀਗੀ, ਉਹ ਉੱਥੇ ਰੌਲਾ ਰੂਲਾ ਡਿਲੇ ਹੋ ਗਈ ਸੀਗੀ, ਉਹ ਰੌਲਾ ਵਗੈਰਾ ਕੋਈ ਪੈ ਗਿਆ ਸੀਗਾ।
ਡਿਲੇ ਹੋ ਗਈ ਸੀ। ਠੀਕ ਹੈ।
ਅਤੇ ਹਾਂ, ਉਸ ਤੋਂ ਬਾਅਦ ਤਾਂ ਇੱਕ ਵਾਰੀ ਵੀ ਬਠਿੰਡੇ ਵੀ ਪੰਜਾਬ ਵੱਲੋਂ ਖੇਡੇ ਸੀਗੇ। ਅਤੇ ਫਿਰ ਕੁਛ ਟਾਈਮ ਲਈ ਮਤਲਬ ਜਿਵੇਂ ਮੰਨ ਲਓ ਥੋੜ੍ਹੀ ਜਿਹੀ ਆਰਥਿਕ ਸਥਿਤੀ ਡਾਊਨ ਹੋ ਗਈ ਸੀ ਅਤੇ ਕੁਛ ਟਾਈਮ ਅਸੀਂ ਦੂਰ ਰਹੇ। ਅਤੇ ਜਦੋਂ ਆਪਣੇ ਭਗਵੰਤ ਮਾਨ ਜੀ ਹੈ ਨਾ, ਆਪਣੇ ਆਮ ਆਦਮੀ ਦੀ ਸਰਕਾਰ ਆਈ, ਇਹਨਾਂ ਨੇ ਬਹੁਤ ਵਧੀਆ ਮਤਲਬ ਖਿਡਾਰੀਆਂ ਬਾਰੇ ਸੋਚਿਆ ਅਤੇ ਇਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਦਾ ਆਗਾਜ਼ ਕੀਤਾ ਤੇ ਉਸ ਤੋਂ ਦੁਬਾਰੇ ਫਿਰ ਅਸੀਂ ਮਾਸਟਰ ਗੇਮਾਂ ਦੇ ਵਿੱਚ ਇਹਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ ਤੇ ਉਸ ਤੋਂ ਬਾਅਦ ਫਿਰ ਸਟੇਟ, ਨੈਸ਼ਨਲ, ਇੰਟਰਨੈਸ਼ਨਲ ਤੱਕ ਵੀ ਮਤਲਬ ਐਥਲੈਟਿਕਸ ਨੂੰ ਅਸੀਂ ਲੈ ਚੁੱਕੇ ਵੀ, ਮਤਲਬ ਮੈਂ ਗੋਲਡ ਲੈ ਕੇ ਆਇਆ, ਇੰਟਰਨੈਸ਼ਨਲ ਦੇ ਵਿੱਚ ਵੀ ਗਿਆ ਸੀਗਾ ਨੇਪਾਲ ਦੇ ਪੋਖਰਾ ਸ਼ਹਿਰ ਦੇ ਵਿੱਚ।
ਜੀ।
ਹਾਂਜੀ। ਤੇ
ਤੇ ਫਿਰ ਜੇ ਆਪਾਂ ਗੱਲ ਕਰੀਏ ਖੇਡਾਂ ਵਤਨ ਪੰਜਾਬ ਦੀਆਂ, ਤੁਸੀਂ ਗੱਲ ਕੀਤੀ ਹੈ, ਤੇ ਫਿਰ ਉਹਦੇ ਵਿੱਚ ਕੀ ਤੁਹਾਡੀ ਪੋਜੀਸ਼ਨ ਰਹੀ ਸੀ ਤੇ ਉਸ ਤੋਂ ਬਾਅਦ ਨੈਸ਼ਨਲ ਦੀ ਜੇਕਰ ਗੱਲ ਕਰੀਏ ਜਾਂ ਇੰਟਰਨੈਸ਼ਨਲ ਦੀ ਗੱਲ ਕਰੀਏ, ਫਿਰ ਹੁਣ ਤੱਕ ਕਿੰਨੀ ਕੁ ਵਾਰ ਖੇਡ ਚੁੱਕੇ ਹੋ ਜਾਂ ਕੀ ਕੀ ਪੋਜੀਸ਼ਨਾਂ ਰਹੀਆਂ ਨੇ?
ਦੇਖੋ ਜੀ, ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਨੇ, ਉਹਦੇ ਵਿੱਚ ਜਿਹੜੇ ਅਸੀਂ ਜਿਵੇਂ ਮੰਨ ਲਓ ਮਾਸਟਰ ਐਥਲੀਟ ਨੇ, ਇਹਨਾਂ ਦੇ ਇਵੈਂਟ ਘੱਟ ਕਰਵਾਏ ਜਾਂਦੇ ਨੇ ਜੀ।
ਠੀਕ ਹੈ।
ਤੇ ਜਿਹੜੇ ਸਾਡੇ ਜਿਵੇਂ ਮੰਨ ਲਓ ਸੀਨੀਅਰ ਜਿਵੇਂ ਮੰਨ ਲਓ ਕਹਿ ਦਈਏ ਐਥਲੀਟ ਨੇ ਜਾਂ ਹੈ ਨਾ ਜੋ ਇਹਨਾਂ ਨੂੰ ਕਰਵਾ ਰਹੇ ਨੇ ਹੈ ਨਾ, ਤੇ ਉਹਨਾਂ ਦਾ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਹ ਮਤਲਬ ਉਹਨਾਂ ਨੂੰ ਬੇਨਤੀ ਵੀ ਆ ਕਿ ਨਾ ਵੀ ਜਿਹੜੇ ਮਾਸਟਰ ਐਥਲੀਟ ਨੇ, ਇਹਨਾਂ ਦੀ ਇੱਕ ਤਾਂ ਏਜ ਗਰੁੱਪ ਉਹ ਮਤਲਬ ਇਹ 5-5 ਸਾਲ ਦਾ ਗੈਪ ਹੋਣਾ ਚਾਹੀਦਾ। ਤੇ ਇਹਦੇ ਵਿੱਚ ਜਿਵੇਂ ਮੰਨ ਲਓ 30 ਤੋਂ 40 ਪਲੱਸ, 40 ਤੋਂ 50 ਪਲੱਸ, ਉਹਦੇ ਵਿੱਚ ਇਹ ਹੋ ਜਾਂਦਾ ਵਾ ਜਿਹੜਾ ਤੇ 41 ਸਾਲ ਦਾ ਐਥਲੀਟ ਆ ਤੇ ਇਹ ਅੱਜ ਜਦੋਂ ਉਹਦੇ ਨਾਲ 50 ਪਲੱਸ ਵਾਲਾ ਮਤਲਬ ਉਹ ਦੌੜਦਾ, ਉਹਦੇ ਨਾਲ ਜਿਵੇਂ ਮੰਨ ਲਓ ਤੁਸੀਂ ਪਹਿਲਾਂ ਗੱਲ ਕੀਤੀ ਨਾ ਏਜ ਫੈਕਟਰ, ਤੇ ਉਹ ਮਤਲਬ ਉਹਦੇ ਵਿੱਚ ਜਿਵੇਂ ਮੰਨ ਲਓ ਇੱਕ ਯੰਗ ਬਲੱਡ ਹੁੰਦਾ ਵਾ ਹੈ ਨਾ, ਤੇ ਉਹ ਫਿਰ ਉਹਦੀ ਪਰਫੋਰਮੈਂਸ ਸਹੀ ਨਹੀਂ ਆਉਂਦੀ। ਇਸ ਕਰਕੇ ਨਾ ਜਿਵੇਂ ਮੰਨ ਲਓ ਜਦ ਖੇਡਾਂ ਵਤਨ ਪੰਜਾਬ ਦੀਆਂ ਦਾ ਆਗਾਜ਼ ਹੋਇਆ, ਇਹਦੇ ਵਿੱਚ ਮੈਂ ਪਹਿਲੀ ਵਾਰੀ ਮੈਂ 400 ਮੀਟਰ ਦੇ ਵਿੱਚ ਭਾਗ ਲਿਆ ਸੀਗਾ। 400 ਮੀਟਰ ਤੇ ਜ਼ਿਲ੍ਹੇ ਤੱਕ ਮਤਲਬ ਮੇਰੀ ਫਸਟ ਪੋਜੀਸ਼ਨ ਰਹੀ ਆ ਤੇ ਸਟੇਟ ਦੇ ਵਿੱਚ ਜਾ ਕੇ ਮੇਰਾ ਮਤਲਬ ਪੰਜਵਾਂ ਨੰਬਰ ਰਹਿ ਗਿਆ ਸੀ, ਕਿਉਂਕਿ ਜਿਹੜਾ 400 ਮੀਟਰ ਆ ਉਹ ਇੱਕ ਫਰਾਟਾ ਦੌੜ ਆ ਤੇ ਮੈਂ 400 ਮੀਟਰ ਦਾ ਐਥਲੀਟ ਨਹੀਂ ਹੈਗਾ ਤੇ ਮੈਂ ਹੈਗਾ ਵਾਂ ਜਿਵੇਂ ਮੰਨ ਲਓ 1500 ਮੀਟਰ ਜਾਂ 3 ਕਿਲੋਮੀਟਰ, 5 ਕਿਲੋਮੀਟਰ। ਮੇਨ ਜਿਹੜਾ ਮੇਰਾ ਇਵੈਂਟ ਆ 1500 ਮੀਟਰ ਆ। 1500 ਮੀਟਰ ਦੇ ਵਿੱਚ ਜਿਵੇਂ ਮੰਨ ਲਓ ਮੈਂ ਸਟੇਟ ਦੇ ਵਿੱਚੋਂ ਵੀ 15 ਤੋਂ 20 ਗੋਲਡ ਲੈ ਚੁੱਕਿਆ ਤੇ ਨੈਸ਼ਨਲ ਦੇ ਵਿੱਚੋਂ ਵੀ ਲੈ ਚੁੱਕਿਆ। ਤੇ ਹਾਲਾਂਕਿ ਨੇਪਾਲ ਦੇ ਪੋਖਰਾ ਸਾਹਿਬ ਵਿੱਚ ਇੰਟਰਨੈਸ਼ਨਲ ਦੇ ਵਿੱਚ ਵੀ ਮੈਂ ਤਿੰਨ ਇਵੈਂਟ ਲੜੇ ਸੀਗੇ, 1500 ਮੀਟਰ, 3 ਕਿਲੋਮੀਟਰ ਤੇ 5 ਕਿਲੋਮੀਟਰ, ਤਿੰਨਾਂ ਦੇ ਵਿੱਚੋਂ ਮੈਂ ਗੋਲਡ ਪ੍ਰਾਪਤ ਕੀਤਾ।
ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੁੰਦਾ ਤੁਹਾਡੇ ਤੋਂ, ਜਿਵੇਂ ਹੁਣ ਤੁਸੀਂ ਬਾਹਰ ਕਿਤੇ ਖੇਡਣ ਜਾਂਦੇ ਹੋ, ਤੁਸੀਂ ਪੋਖਰਾ ਸ਼ਹਿਰ ਦੀ ਗੱਲ ਕੀਤੀ ਨੇਪਾਲ ਦੀ, ਜਾਂ ਫਿਰ ਨੈਸ਼ਨਲ ਜਦੋਂ ਖੇਡਦੇ ਆ ਤਾਂ ਸਿੰਥੈਟਿਕ ਉੱਥੇ ਮੈਟ ਵਿਛੇ ਹੁੰਦੇ ਨੇ, ਟਰੈਕ ਹੁੰਦੇ ਨੇ, ਤੇ ਇੱਥੇ ਫਿਰ ਕਿੱਥੇ ਤੁਸੀਂ ਪ੍ਰੈਕਟਿਸ ਕਰਦੇ ਆ ਤੇ ਫਿਰ ਉੱਥੇ ਕਿਵੇਂ ਪ੍ਰੈਕਟਿਸ ਹੁੰਦੀ ਹੈ?
ਇੱਥੇ ਤਾਂ ਇੱਦਾਂ ਵਾ, ਇੱਥੇ ਤਾਂ ਜਿਵੇਂ ਮੰਨ ਲਓ ਸਾਡੇ ਪਿੰਡ ਤੋਂ ਗੋਸਲਾਂ ਤੋਂ ਧੌਲ ਕਲਾਂ ਨੂੰ ਇੱਕ ਮਤਲਬ ਪਹਿਲਾਂ ਤਾਂ ਇਹ ਹੁਣ 15 ਕੁ ਸਾਲ ਤੋਂ ਇਹੀ ਸੜਕ ਬਣੀ ਆ, ਪਹਿਲਾਂ ਤਾਂ ਕੱਚਾ ਹੀ ਰਾਹ ਸੀਗਾ, ਪਹਿਲਾਂ ਇੱਥੇ ਹੀ ਪ੍ਰੈਕਟਿਸ ਕਰਦੇ ਸੀ। ਤੇ ਹੁਣ ਹਾਂਜੀ, ਸੜਕ ਦੇ ਉੱਤੇ ਸਾਡੇ ਮਤਲਬ ਨਿਸ਼ਾਨਦੇਹੀ ਕਰਕੇ 100 ਮੀਟਰ 1x1 ਕਰਕੇ।
ਤੁਸੀਂ ਸੜਕ ਤੇ ਪ੍ਰੈਕਟਿਸ ਕਰਦੇ ਹੋ? ਉਹ ਫਿਰ ਨਿਸ਼ਾਨਦੇਹੀ ਕਿਹਨਾਂ ਨੇ ਕੀਤੀ ਹੈ? ਉਹ
ਉਹ ਨਿਸ਼ਾਨਦੇਹੀ ਖੁਦ ਹੀ ਕੀਤੀ ਹੈ ਜੀ ਅਸੀਂ।
ਖੁਦ ਹੀ ਕੀਤੀ? ਅੱਛਾ।
ਹਾਂਜੀ।
ਠੀਕ ਹੈ।
ਤੇ ਉਹ ਤੇ ਨਿਸ਼ਾਨਦੇਹੀ ਕਰਕੇ ਇੱਥੇ ਹੀ ਪ੍ਰੈਕਟਿਸ ਕਰਦੇ ਹਾਂ ਅਸੀਂ।
ਫਿਰ ਟਾਈਮਿੰਗ ਕੀ ਰਹਿੰਦਾ ਪ੍ਰੈਕਟਿਸ ਦਾ?
ਟਾਈਮਿੰਗ ਸਵੇਰੇ ਅਸੀਂ ਮਤਲਬ 5 ਤੋਂ ਲੈ ਕੇ 7 ਵਜੇ ਤੱਕ ਜਾਂ 6:30 ਵਜੇ ਤੱਕ, ਮਤਲਬ ਇਹ ਸਵੇਰ ਦਾ ਟਾਈਮ ਹੀ ਰਹਿੰਦਾ ਵਾ ਜੀ।
ਰੋਜ਼ ਦਾ ਮਤਲਬ ਕਰਨਾ ਹੀ ਕਰਨਾ?
ਰੋਜ਼ ਕਰਨਾ ਹੀ ਕਰਨਾ ਵਾ ਜੀ।
ਠੀਕ ਹੈ।
ਹਾਂਜੀ।
ਤੇ ਫਿਰ ਮੁਸ਼ਕਿਲ ਨਹੀਂ ਲੱਗਦਾ ਉਸ ਤੋਂ ਬਾਅਦ ਈ ਰਿਕਸ਼ਾ ਚਲਾਉਣਾ, ਪੂਰਾ ਦਿਨ ਖਪਣਾ ਹਨਾ, ਤੇ ਫਿਰ ਇੱਧਰ ਵੀ ਇਹ ਲੱਗਦਾ ਕਦੇ ਵੀ ਸੁਪਨੇ ਨੂੰ ਮਾਰ ਦਿਆ ਜਾਵੇ, ਵੀ ਮਾਰ ਦਿੱਤਾ ਜਾਵੇ ਤਾਂ ਕੋਈ ਲੋੜ ਨਹੀਂ ਹੈਗੀ ਸੁਪਨੇ ਦੀ, ਮਹਿਸੂਸ ਹੁੰਦਾ ਤਾਂ ਕਦੇ?
ਨਹੀਂ, ਮਹਿਸੂਸ ਕਦੇ ਹੁੰਦਾ ਵੀ ਆ, ਜਿਵੇਂ ਮੰਨ ਲਓ ਜਦੋਂ ਜੀ ਕਹਿੰਦਾ ਮੰਨ ਲਓ ਕਿਤੇ ਨਾ ਕਿਤੇ ਜਦੋਂ ਜਿਵੇਂ ਮੰਨ ਲਓ ਸਾਡੇ ਨਾਲ ਜੋ ਪੰਜਾਬ ਦੇ ਗਰੁੱਪ ਜੁੜੇ ਹੋਏ ਨੇ ਜਾਂ ਕਿਤੇ ਵੀ ਜਦੋਂ ਖੇਡਾਂ ਦਾ ਆਗਾਜ਼ ਹੁੰਦਾ ਵਾ, ਫਿਰ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਮੰਨ ਲਓ ਜਿਹੜਾ ਕੀੜਾ ਉਹ ਅੰਦਰੋਂ ਫਿਰ ਉਹ ਖੜਾ ਹੋ ਜਾਂਦਾ ਵਾ ਵੀ ਹਾਂ। ਤੇ ਕਈ ਵਾਰੀ ਸੋਚਿਆ ਵੀ ਚਲੋ ਛੱਡੋ ਹੁਣ ਤਾਂ ਵੀ ਉਮਰ ਹੋ ਗਈ, ਪਰ ਨਹੀਂ, ਜਦੋਂ ਵੀ ਕਹਿੰਦਾ ਕਿਤੇ ਸਾਨੂੰ ਪਤਾ ਲੱਗਦਾ ਵੀ ਹੈ ਨਾ ਜਿਵੇਂ ਮੰਨ ਲਓ ਸ੍ਰੀ ਮਸਤੂਆਣਾ ਸਾਹਿਬ ਦੇ ਵਿੱਚ ਜਾਂ ਇਹ ਕਹਿੰਦਾ ਵੀ ਸਟੇਟ ਦਾ ਕੰਪੀਟੀਸ਼ਨ ਹੋ ਰਿਹਾ, ਉਹ ਫਿਰ ਜਦੀ ਜਿਵੇਂ ਮੰਨ ਲਓ ਆਪਣਾ ਕਹਿ ਦਈਏ ਵੀ ਖੇਡਾਂ ਦਾ ਜਿਹੜਾ ਕੀੜਾ ਉਹ ਜਾਗ ਪੈਂਦਾ ਵਾ ਤੇ ਫਿਰ ਉਧਰ।
ਕਿਉਂਕਿ ਤੁਹਾਡੇ ਪਰਿਵਾਰ ਦੇ ਵਿੱਚ ਬੱਚੇ ਵੀ ਨੇ ਹਨਾ, ਮੈਂ ਦੇਖ ਰਿਹਾ ਸੀਗਾ, ਤੇ ਫਿਰ ਉਹ ਚੀਜ਼ ਨੂੰ ਕਿਤੇ ਨਾ ਕਿਤੇ ਫਿਰ ਅੜਕਣ ਬਣਦੀ ਹੈ ਉਸ ਚੀਜ਼ ਦੀ, ਕਿਉਂਕਿ ਖਰਚੇ ਵੱਲੋਂ ਵੀ ਔਖਾ ਹੋ ਜਾਂਦਾ ਹੋਊਗਾ ਜੇ 2-3 ਦਿਨ ਵਾਸਤੇ ਬਾਹਰ ਜਾਣਾ ਜੀ।
ਹਾਂਜੀ, ਮਤਲਬ ਬਹੁਤ ਔਖਾ ਹੋ ਜਾਂਦਾ, ਅੜਚਣ ਤਾਂ ਬਣਦੀ ਆ ਜੀ। ਬਸ ਜਿਵੇਂ ਮੈਂ ਤੁਹਾਨੂੰ ਇਹੀ ਦੱਸਣਾ ਵੀ ਜਿਹੜਾ ਜਿਵੇਂ ਮੰਨ ਲਓ ਇੱਕ ਦਿਮਾਗ ਦੇ ਅੰਦਰ ਬਸ ਇੱਕ ਮਤਲਬ ਇੱਕ ਜਨੂੰਨ ਜਿਹਾ ਬਣਿਆ ਹੋਇਆ ਵੀ ਏਸ਼ੀਆ ਦੇ ਵਿੱਚੋਂ ਤਾਂ ਗੋਲਡ ਸਟੇਟ ਦੇ ਲਈ ਲੈ ਕੇ ਹੀ ਆਉਣਾ ਵਾ, ਚਾਹੇ ਕਿਸੇ ਪਾਸਿਓਂ ਸਪੋਰਟ ਹੋਵੇ ਜਾਂ ਨਾ ਹੋਵੇ, ਬਸ ਇੱਕ ਦਿਮਾਗ ਦੇ ਵਿੱਚ ਮਤਲਬ ਖਿੱਚ ਜਿਹੀ ਬਣੀ ਹੋਈ ਹੈ ਜੀ।
ਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਪਿੱਛੇ ਜੇ ਮੈਨੂੰ ਇਹ ਸੁਣਨ ਦੇ ਵਿੱਚ ਗੱਲ ਆਈ ਸੀ, ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਨੇ ਜਿਹੜੇ ਹਲਕਾ ਪਾਇਲ ਤੋਂ, ਉਹਨਾਂ ਦੇ ਵੱਲੋਂ ਤੁਹਾਡੇ ਨਾਲ ਇੱਕ ਵਾਅਦਾ ਵੀ ਕੀਤਾ ਗਿਆ ਸੀ ਕਿ ਪਿੰਡ ਦੇ ਵਿੱਚ ਟਰੈਕ ਬਣਾਵਾਂਗੇ, ਉਹ ਫਿਰ ਕਿੱਥੋਂ ਕੁ ਤੱਕ ਗੱਲ ਪਹੁੰਚੀ ਜੀ?
ਹਾਂਜੀ, ਉਹਨਾਂ ਨਾਲ ਵਾਅਦਾ ਜ਼ਰੂਰ ਕੀਤਾ ਗਿਆ ਸੀਗਾ। ਮਤਲਬ ਇਹ ਇਸ ਗੱਲ ਨੂੰ ਤਕਰੀਬਨ 2 ਤੋਂ 2.5 ਸਾਲ ਦੇ ਕਰੀਬ ਹੋ ਚੁੱਕਿਆ ਵਾ।
ਜਦੋਂ ਨਵੇਂ ਨਵੇਂ ਆਏ ਸੀ ਉਹ।
ਹਾਂ, ਜਦੋਂ ਮਤਲਬ ਉਹ ਆਏ ਸੀਗੇ, ਜਦੋਂ ਐਮਐਲਏ ਬਣੇ ਨੇ, ਤੇ ਉਹ ਪਿੰਡ ਦੇ ਵਿੱਚ ਆ ਕੇ ਵੀ ਹੋਏ ਸੀਗੇ, ਪੂਰਾ ਮਤਲਬ ਉਹਨਾਂ ਨੇ ਵਧੀਆ ਮਾਣ ਸਤਿਕਾਰ ਕੀਤਾ ਸੀਗਾ ਤੇ ਕਹਿੰਦੇ ਪਿੰਡ ਦੇ ਵਿੱਚ 400 ਮੀਟਰ ਦਾ ਟਰੈਕ ਬਣਾਇਆ ਜਾਊਗਾ ਤੇ ਬਕਾਇਦਾ ਤੁਹਾਡਾ ਮਤਲਬ ਉਹਦੇ ਵਿੱਚ ਤੁਹਾਨੂੰ ਕੋਚ ਦੇ ਤੌਰ 'ਤੇ ਰੱਖਿਆ ਵੀ ਜਾਊਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਤਾਂ ਮਤਲਬ ਇੱਕ ਦੋ ਵਾਰੀ ਹੋਰ ਵੀ ਮਤਲਬ ਉਹਨਾਂ ਨੂੰ ਗੁਹਾਰ ਲਾਈ ਹੈ ਤੇ ਉਸ ਤੋਂ ਬਾਅਦ ਸਾਡਾ ਕੋਈ ਗੱਲਬਾਤ ਉਹਨਾਂ ਨਾਲ ਵੈਸੇ ਹੋਈ ਨਹੀਂ ਗਈ ਚੰਗੀ ਤਰ੍ਹਾਂ।
ਕਿਉਂਕਿ ਕਦੇ ਪੰਜਾਬ ਸਰਕਾਰ ਦੇ ਨੁਮਾਇੰਦੇ ਵੱਲੋਂ ਕਦੇ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਗਈ ਹੋਵੇ, ਕਿਉਂਕਿ ਉਹਨਾਂ ਕੋਲ ਪੂਰਾ ਡਾਟਾ ਇਕੱਠਾ ਰਹਿੰਦਾ, ਪੂਰਾ ਹੁੰਦਾ ਨਾ ਡਾਟਾ ਵੀ ਇਹ ਫਲਾਨਾ ਬੰਦਾ ਐਥਲੀਟ ਇੱਥੋਂ ਹੈਗਾ ਆ, ਕਿਉਂਕਿ ਤੁਸੀਂ ਹੈਗੇ ਵੀ ਚੁਣਿੰਦਾ ਹੋ ਜਿਹੜੇ ਨੈਸ਼ਨਲ ਇੰਟਰਨੈਸ਼ਨਲ ਖੇਡ ਚੁੱਕੇ ਹੋ, ਔਰ ਲੁਧਿਆਣੇ ਡਿਸਟ੍ਰਿਕਟ ਦੇ ਵਿੱਚ ਗੋਸਲ ਵੀ ਇੱਕੋ ਹੀ ਪਿੰਡ ਹੈ, ਤੇ ਕਦੇ ਉਹਨਾਂ ਵੱਲੋਂ ਸੁਨੇਹਾ ਆਇਆ ਕਦੇ ਵੀ ਤੁਹਾਨੂੰ ਆਓ ਅਸੀਂ ਅੱਗੇ ਲੈ ਕੇ ਚੱਲਦੇ ਹਾਂ, ਕਦੇ ਏਸ਼ੀਆ ਦੇ ਬਾਰੇ ਜਾਂ ਕਦੇ ਇੰਟਰਨੈਸ਼ਨਲ ਖਿਡਾਉਣ ਬਾਰੇ ਜੀ?
ਨਹੀਂ ਜੀ ਨਹੀਂ, ਇਹਦੇ ਵਿੱਚ ਕੋਈ ਨਹੀਂ ਆਇਆ, ਕਿਉਂਕਿ ਜਿਹੜੇ ਜਿਵੇਂ ਮੰਨ ਲਓ ਅਸੀਂ ਕਹਦੇ ਵੀ ਜਿਹੜੇ ਮਾਸਟਰ ਐਥਲੀਟ ਨੇ ਇਹਨਾਂ ਵੱਲ ਸਰਕਾਰ ਵੈਸੇ ਹੀ ਘੱਟ ਧਿਆਨ ਦਿੰਦੀ ਆ। ਸਰਕਾਰ ਤਾਂ ਛੇਤੀ ਜਿਵੇਂ ਮੰਨ ਲਓ ਜਿਹੜੇ ਯੰਗ ਐਥਲੀਟ ਨੇ ਉਹਨਾਂ ਵੱਲ ਵੀ ਵੈਸੇ ਹੀ ਦਿੰਦੀ ਆ, ਉਹ ਵੀ ਆਪਣੇ ਜਿਹੜੇ ਮਤਲਬ ਜਾਂ ਨੈਸ਼ਨਲ ਚੋਂ ਜਾਂ ਨਾ ਇੰਟਰਨੈਸ਼ਨਲ ਚੋਂ ਗੋਲਡ ਲੈ ਕੇ ਆਉਂਦੇ ਨੇ, ਉਹ ਆਪਣੇ ਬਲਬੂਤੇ 'ਤੇ ਹੀ ਲੈ ਕੇ ਆਉਂਦੇ ਨੇ, ਕਿਉਂਕਿ ਸਰਕਾਰਾਂ ਦਾ ਤਾਂ ਇੱਕ ਸਿਰਫ ਮਤਲਬ ਕਹਿਣ ਹੁੰਦਾ ਵਾ ਵੀ ਹਾਂ ਮਤਲਬ ਨਸ਼ੇ ਛੱਡੋ ਕੋਹੜ ਵੱਢੋ, ਇੱਕ ਉਹਨਾਂ ਦਾ ਇੱਕ ਜਿਵੇਂ ਆਪਾਂ ਕਹਿ ਦਈਏ ਨਾਅਰਾ ਕਹਿ ਦਈਏ ਵੀ ਨਾਅਰਾ।
ਬਸ ਨਾਅਰਾ ਬਣ ਜਾਂਦਾ, ਪ੍ਰੈਕਟੀਕਲ ਰੂਪ ਦੇ ਵਿੱਚ ਕੁਝ ਨਹੀਂ, ਗਰਾਊਂਡ ਜ਼ੀਰੋ ਤੇ ਰਿਪੋਰਟ
ਪ੍ਰੈਕਟੀਕਲ ਰੂਪ ਦੇ ਵਿੱਚ ਕੁਛ ਨਹੀਂ ਕਰਦੇ, ਇੱਕ ਉਹਨਾਂ ਦਾ ਨਾਅਰਾ ਹੀ ਆ। ਕਿਉਂਕਿ ਮਤਲਬ ਜਿੱਥੇ ਤੱਕ ਮੈਂ ਦੇਖ ਰਿਹਾ ਵਾਂ, ਕਿਉਂਕਿ ਮੈਂ ਤਾਂ ਜੇ ਵੀ ਖਿਡਾਰੀ ਬਣੇ ਨੇ ਉਹ ਆਪਣੇ ਬਲਬੂਤੇ 'ਤੇ ਹੀ ਬਣਦੇ ਨੇ, ਕਿ ਸਰਕਾਰਾਂ ਤਾਂ ਬਾਅਦ ਵਿੱਚ ਜਦੋਂ ਆਪਣੇ ਜਿਵੇਂ ਆਪਾਂ ਕਹਿ ਦਈਏ ਜਾਂ ਕਾਮਨਵੈਲਥ ਖੇਡਾਂ ਦੇ ਵਿੱਚ ਜਾਂ ਓਲੰਪਿਕ ਖੇਡਾਂ ਦੇ ਵਿੱਚ ਜਦੋਂ ਖਿਡਾਰੀ ਗੋਲਡ ਲੈ ਆਉਂਦਾ, ਉਸ ਤੋਂ ਬਾਅਦ ਸਰਕਾਰਾਂ ਕਰੋੜ ਕਰੋੜ, 2-2 ਕਰੋੜ ਦਿੰਦੀਆਂ ਨੇ। ਉਦੋਂ ਪਹਿਲਾਂ ਇਹ ਸਰਕਾਰਾਂ ਕਿੱਥੇ ਗਈਆਂ ਹੁੰਦੀਆਂ ਨੇ? ਜਦੋਂ ਮਤਲਬ ਖਿਡਾਰੀ, ਸਰਕਾਰਾਂ ਨੂੰ ਇਹ ਚਾਹੀਦਾ ਵੀ ਜਦੋਂ ਡਿਸਟ੍ਰਿਕਟ ਦੇ ਵਿੱਚੋਂ ਕੋਈ ਵੀ ਖਿਡਾਰੀ ਗੋਲਡ ਲੈਂਦਾ ਵਾ ਤਾਂ ਉੱਥੇ ਸਾਰਾ ਖਰਚਾ ਉੱਥੇ ਸਰਕਾਰਾਂ ਨੂੰ ਉਹਨਾਂ ਦਾ ਕਰਨਾ ਚਾਹੀਦਾ ਅਤੇ ਹਾਂ, ਉਹਨਾਂ ਨੂੰ ਵਧੀਆ ਟਰੈਕ ਦੇਣੇ ਚਾਹੀਦੇ ਨੇ, ਉਹਨਾਂ ਨੂੰ ਵਧੀਆ ਕੋਚ ਦੀ ਸੁਵਿਧਾ ਹੋਣੀ ਚਾਹੀਦੀ ਆ।
ਕਰਨਾ ਚਾਹੀਦਾ। ਅੱਛਾ, ਫਿਰ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡਾ ਕੋਚ ਕੌਣ ਰਿਹਾ ਵਾ ਤੇ ਫਿਰ ਡਾਈਟ ਦੇ ਵਿੱਚ ਹੁਣ ਕੀ ਕੀ ਲੈਂਦੇ ਹੋ ਤੁਸੀਂ?
ਦੇਖੋ ਜੀ, ਕੋਚ ਤਾਂ ਮੇਰਾ ਮਤਲਬ ਮੈਂ ਹੁਣ ਇੰਟਰਨੈਸ਼ਨਲ ਤੱਕ ਖੇਡਿਆ, ਕੋਚ ਮੇਰਾ ਕੋਈ ਨਹੀਂ ਹੈਗਾ ਜੀ।
ਠੀਕ ਹੈ
ਮਤਲਬ ਮੈਂ ਵੈਸੇ ਹੀ ਜਿਵੇਂ ਮੰਨ ਲਓ ਆਪਾਂ ਨੂੰ ਸ਼ੌਕ ਸੀਗਾ ਅਤੇ ਪਹਿਲੇ ਪਹਿਲੇ ਜ਼ਿਆਦਾ ਸ਼ੁਰੂ ਕੀਤਾ ਸੀਗਾ, ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਸੀਗੇ ਦਰਸ਼ਨ ਸਿੰਘ ਚਨਾਰਥਲ ਕਲਾਂ, ਅਤੇ ਉਹਨਾਂ ਨੇ ਮੈਨੂੰ ਪਹਿਲੇ ਪਹਿਲੇ ਵਰਕ ਜ਼ਰੂਰ ਦਿੱਤਾ ਸੀਗਾ ਅਤੇ ਹਾਂ, ਉਹਨਾਂ ਨੇ ਗਾਈਡ ਕੀਤਾ ਸੀਗਾ।
ਜੀ, ਮਤਲਬ ਗਾਈਡ ਕੀਤਾ ਉਹਨਾਂ ਨੇ ਤੁਹਾਨੂੰ?
ਅਤੇ ਉਸ ਤੋਂ ਬਾਅਦ ਤਾਂ ਸਾਡੀ ਉਹਨਾਂ ਨਾਲ ਕਈ ਵਾਰੀ ਮੁਲਾਕਾਤ ਵੀ ਨਹੀਂ, ਪਹਿਲਾਂ ਪਹਿਲਾਂ ਜ਼ਰੂਰ ਇੱਕ ਦੋ ਵਾਰੀ ਹੋਈ ਸੀਗੀ, ਅਤੇ ਉਹ ਵੀ ਜਦੋਂ ਅਸੀਂ ਆਪਣੇ ਸੀਨੀਅਰ ਐਥਲੀਟ ਦੇ ਰੂਪ ਵਿੱਚ ਖੇਡਦੇ ਸੀਗੇ ਜਦੋਂ। ਅਤੇ ਜਦੋਂ
ਤੇ ਫਿਰ ਡਾਈਟ ਦੇ ਵਿੱਚ ਕੀ ਕੀ ਰਹਿੰਦਾ ਜੀ?
ਦੇਖੋ ਜੀ, ਡਾਈਟ ਪਹਿਲਾਂ ਪਹਿਲ ਜ਼ਰੂਰ ਡਰਾਈ ਫਰੂਟ ਵਗੈਰਾ ਜਾਂ ਹੈ ਨਾ ਲੈ ਲੈਂਦੇ ਸੀਗੇ ਡਰਾਈ ਫਰੂਟ ਜਾਂ ਫੂਡ ਸਪਲੀਮੈਂਟ, ਅਤੇ ਹੁਣ ਤਾਂ ਡਾਈਟ ਦੇ ਵਿੱਚ ਬਿਲਕੁਲ ਨਹੀਂ, ਹੁਣ ਤਾਂ ਸਿੰਪਲ ਰੋਟੀ ਖਾ ਕੇ ਆਪਣਾ।
ਠੀਕ ਹੈ। ਤੇ ਪੰਜਾਬ ਸਰਕਾਰ ਦੇ ਵੱਲੋਂ ਫਿਰ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਪੰਜਾਬ ਸਰਕਾਰ ਵੱਲੋਂ ਇਹੀ ਮੰਗ ਕਰਦੇ ਹਾਂ ਜੀ, ਜਿਵੇਂ ਮੰਨ ਲਓ ਪੰਜਾਬ ਸਰਕਾਰ ਦਾ ਜਿਵੇਂ ਮੰਨ ਲਓ ਜਾਂ ਕਹਿ ਦਈਏ ਵੀ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਇਹਨਾਂ ਦਾ ਨਾਅਰਾ ਲਾਇਆ, ਜਿਵੇਂ ਮੰਨ ਲਓ ਹੁਣ ਇੱਕ ਨਵਾਂ ਇਹਨਾਂ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਵਾ, ਅਤੇ ਅਸੀਂ ਇਹੀ ਕਹਿੰਦੇ ਹਾਂ ਪੰਜਾਬ ਸਰਕਾਰ ਨੂੰ, ਜੇ ਜੋ ਵੀ ਸ਼ਾਮਲਾਟਾਂ ਨੇ ਉਹਨਾਂ ਨੂੰ ਗਰਾਊਂਡਾਂ ਦੇ ਵਿੱਚ ਤਬਦੀਲ ਕੀਤਾ ਜਾਵੇ, ਅਤੇ ਜਿਹੜੇ ਖਿਡਾਰੀ ਨੇ ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਵੀ ਨਸ਼ਾ, ਜਦ ਨਸ਼ਾ ਨੌ ਮਤਲਬ ਆਪਾਂ ਬੋਲਦੇ ਹਾਂ, ਜਿਹੜੇ ਮਤਲਬ ਯੰਗ ਬਲੱਡ ਆ, ਉਹ ਕਈ ਚੀਜ਼ਾਂ ਉਹਨਾਂ ਦੇ ਦਿਮਾਗ ਦੇ ਵਿੱਚ ਸ਼ੁਰੂ ਹੋਣ ਲੱਗ ਜਾਂਦੀਆਂ ਨੇ। ਜਦੋਂ ਆਪਾਂ ਜਿਹੜੀ ਚੀਜ਼ ਨੈਗੇਟਿਵ, ਮਤਲਬ ਮੇਰੀ ਸੋਚ ਇਹ ਹੈ ਜੀ ਵੀ ਨੈਗੇਟਿਵ ਕਦੇ ਸੋਚੋ ਹੀ ਨਾ। ਜਦੋਂ ਆਪਾਂ ਨੈਗੇਟਿਵ ਸੋਚਦੇ ਹਾਂ ਤਾਂ ਕਈ ਚੀਜ਼ਾਂ ਮੂਹਰੇ ਆ ਜਾਂਦੀਆਂ ਨੇ, ਅਤੇ ਆਪਾਂ ਕਹਿੰਦੇ ਵੀ ਜਿਹੜੇ ਗਰਾਊਂਡਾਂ ਦੇ ਵਿੱਚ ਉਹਨਾਂ ਨੂੰ ਸ਼ਾਮਲਾਟਾਂ ਨੂੰ ਬਦਲਿਆ ਜਾਵੇ ਅਤੇ ਖਿਡਾਰੀਆਂ ਦਾ ਜਿਹੜਾ ਧਿਆਨ ਆ ਉਹ ਨਸ਼ੇ ਦੇ ਵਿੱਚ ਨਹੀਂ ਜਾਊ ਅਤੇ ਉਹ ਆਪਣੇ ਆਪ ਹੀ ਨਸ਼ੇ ਤੋਂ ਦੂਰ ਹੋ ਜਾਣਗੇ ਜੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਰਾਮ ਲਾਲ ਗੋਸਲ, ਜਿਹੜੇ ਕਿ ਕਾਫੀ ਲੰਮੇ ਸਮੇਂ ਤੋਂ ਵੈਟਰਨ ਐਥਲੀਟ ਨੇ ਤੇ ਖੁਦ ਮਿਹਨਤ ਕਰਕੇ ਕਮਾਉਂਦੇ ਨੇ, ਕਰਦੇ ਨੇ, ਤੇ ਪਰ ਕਿਤੇ ਨਾ ਕਿਤੇ ਜ਼ਰੂਰਤ ਹੈ ਪੰਜਾਬ ਸਰਕਾਰ ਨੂੰ ਅਜਿਹੇ ਹੀਰਿਆਂ ਨੂੰ ਤਰਾਸ਼ਣ ਦੀ ਜਿਹੜੇ ਪਹਿਲਾਂ ਹੀ ਤਰਾਸ਼ੇ ਜਾ ਚੁੱਕੇ ਨੇ, ਤੇ ਕਿਤੇ ਨਾ ਕਿਤੇ ਅਜਿਹੇ ਹੀਰਿਆਂ ਦੀ ਸਾਂਭ ਸੰਭਾਲ ਦੀ ਜ਼ਰੂਰਤ ਹੈ, ਕਿਉਂਕਿ ਵੈਟਰਨ ਐਥਲੀਟ ਜਿਹੜੇ ਹੁੰਦੇ ਨੇ ਉਹ ਇੱਕ ਏਜ ਦਾ ਫਰਕ ਤਾਂ ਪੈਂਦਾ ਹੀ ਪੈਂਦਾ ਕਿਤੇ ਨਾ ਕਿਤੇ, ਪਰ ਫੂਡ ਜਿਹੜੇ ਸਪਲੀਮੈਂਟ ਨੇ, ਕਿਤੇ ਨਾ ਕਿਤੇ ਉਹ ਵੀ ਮਾਇਨੇ ਰੱਖਦੇ ਨੇ। ਹੁਣ ਗਰੀਬ ਪਰਿਵਾਰ ਦਾ ਇਹ ਨੌਜਵਾਨ ਹੈ ਤੇ ਇਹਦੇ ਵੱਲੋਂ ਉਹ ਅਫੋਰਡ ਕਰਨੇ ਬਹੁਤ ਔਖੇ ਨੇ। ਪੰਜਾਬ ਸਰਕਾਰ ਨੂੰ ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ, ਵਾਅਦਾ ਖਿਲਾਫੀ ਨਹੀਂ ਕਰਨੀ ਚਾਹੀਦੀ। ਇਹਨਾਂ ਦੇ ਕਹਿਣ ਮੁਤਾਬਕ ਪੰਜਾਬ ਸਰਕਾਰ ਦੇ ਨੁਮਾਇੰਦੇ ਮਨਵਿੰਦਰ ਸਿੰਘ ਗਿਆਸਪੁਰਾ ਦੇ ਵੱਲੋਂ ਪਿੰਡ ਦੇ ਵਿੱਚ ਟਰੈਕ ਬਣਾਉਣ ਦੀ ਗੱਲ ਆਖੀ ਗਈ ਸੀ, ਪਰ ਕਿਤੇ ਨਾ ਕਿਤੇ ਉਹ ਵੀ ਟਰੈਕ ਹੈ ਜਿਹੜਾ ਉਹ ਨਹੀਂ ਬਣਾਇਆ ਗਿਆ। ਕੈਮਰਾ ਪਰਸਨ ਹੁਸਨ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, Live Punjabi TV ਲਈ ਮਲੌਦ ਤੋਂ। ਧੰਨਵਾਦ।